ਫਿਲੌਰ ਦੇ ਲਾਗਲੇ ਪਿੰਡ ਨੰਗਲ ਵਿੱਚ ਰਾਤ ਇੱਕ ਜੋ ਮੰਦਭਾਗੀ ਘਟਨਾ ਵਾਪਰੀ ਆ, ਉਹਦੀ ਵੀਡੀਓ ਜਿਹੜੀ ਗੁਰਪਤਵੰਤ ਸਿੰਘ ਪੰਨੂ ਨੇ ਆਪਣੇ ਅਫੀਸ਼ੀਅਲ ਪੇਜ ਤੇ ਪਾਈ ਆ। ਨੰਗਲ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਤੇ ਆਪੱਤੀਜਨਕ ਸ਼ਬਦ ਲਿਖ ਕੇ ਉਹਨਾਂ ਦਾ ਨਿਰਾਦਰ ਕੀਤਾ ਗਿਆ ਅਤੇ ਗੁਰੂ ਰਵਿਦਾਸ ਜੀ ਦਾ ਵੀ ਨਿਰਾਦਰ ਕੀਤਾ ਗਿਆ ਹੈ ਅਤੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਅਤੇ ਵਖਰੇਵਾਂ ਪੈਦਾ ਕਰਨ ਦੇ ਲਈ ਇਹੋ ਜਿਹੀ ਸਾਜ਼ਿਸ਼ ਹੋਈ, ਜਿੱਥੇ ਗੁਰਪਤਵੰਤ ਸਿੰਘ ਪੰਨੂ ਨੇ ਬੜੀ ਘਿਨਾਉਣੀ ਹਰਕਤ ਕਰਵਾਈ। ਪੁਲਿਸ ਦੋਸ਼ੀਆਂ ਨੂੰ ਦੀ ਲੱਭਣ ਦੀ ਕੋਸ਼ਿਸ਼ ਕਰ ਰਹੀ ਆ ਤੇ ਇਹ ਬਹੁਤ ਵੱਡੀ ਮੰਦਭਾਗੀ ਘਟਨਾ। ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ, ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਅਤੇ ਅੰਬੇਡਕਰੀ ਲੋਕਾਂ ਨੂੰ ਇਕੱਠੇ ਹੋ ਕੇ ਇਹਦਾ ਮੂੰਹ ਤੋੜਵਾਂ ਦਾ ਜਵਾਬ ਦਈਏ। ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਮਹਾਪੁਰਖ ਸਾਡੇ ਰਹਿਬਰ ਸਤਿਗੁਰ ਰਵਿਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਭਗਤ ਰਵਿਦਾਸ ਦੇ ਨਾਂ ਨਾਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ। ਉਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਰਵਿਦਾਸ ਜੀ ਨੂੰ ਭਗਤ ਕਹਿਣਾ ਦਾ। ਰਵਿਦਾਸ ਜੀ ਉਹ ਭਗਤੀ ਅੰਦੋਲਨ ਦੇ ਸੰਤ ਮਹਾਪੁਰਸ਼ ਹੋਏ ਆ, ਗੁਰੂ ਹੋਏ ਆ, ਰਹਿਬਰ ਹੋਏ ਆ। ਉਹ ਕਿਸੇ ਕੋਲ ਕੋਈ ਰਾਈਟ ਨਹੀਂ ਉਹਨਾਂ ਨੂੰ ਕੋਈ ਭਗਤ ਕਹੇ ਅਤੇ ਬਾਬਾ ਸਾਹਿਬ ਡਾਕਟਰ ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ, ਜੇ ਕੋਈ ਉਹਨਾਂ ਦੇ ਸਟੈਚੂ ਦਾ ਨਿਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ, ਦੇਸ਼ ਕੌਮ ਦਾ ਉਹ ਨਿਰਾਦਰ ਕਰ ਰਿਹਾ ਅਤੇ ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਅਤੇ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਰਾਤ ਇੱਕ ਜਿਹੜੀ ਬੜੀ ਮੰਦਭਾਗੀ ਘਟਨਾ ਵਾਪਰੀ ਆ ਔਰ ਉਹਦੀ ਵੀਡੀਓ ਜਿਹੜੀ ਆ ਗੁਰਪਤਵੰਤ ਪੰਨੂ ਨੇ ਜਿਹੜਾ ਆਪਣੇ ਅਫੀਸ਼ੀਅਲ ਪੇਜ ਤੇ ਪਾਈ ਆ ਔਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਕਿ ਨੰਗਲ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਤੇ ਕੁਛ ਜਿਹੜੇ ਆ ਆਪੱਤੀਜਨਕ ਸ਼ਬਦ ਲਿਖ ਕੇ ਉਹਨਾਂ ਦਾ ਨਿਰਾਦਰ ਕੀਤਾ ਗਿਆ ਔਰ ਗੁਰੂ ਰਵਿਦਾਸ ਜੀ ਦਾ ਵੀ ਨਿਰਾਦਰ ਕੀਤਾ ਗਿਆ ਹੈਗਾ। ਔਰ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਔਰ ਵਖਰੇਵਾਂ ਪੈਦਾ ਕਰਨ ਦੇ ਲਈ ਇਹੋ ਜਿਹੀ ਸਾਜ਼ਿਸ਼ ਹੋਈ ਆ। ਔਰ ਜਦੋਂ ਸਾਨੂੰ ਪਤਾ ਲੱਗਾ, ਉਦੋਂ ਪਹਿਲਾਂ ਜਿਹੜਾ ਪੁਲਿਸ ਨੇ ਉਹਨੂੰ ਮਿਟਾ ਦਿੱਤਾ ਸੀਗਾ। ਜਿੱਥੇ ਗੁਰਪਤਵੰਤ ਪੰਨੂ ਨੇ ਜਿਹੜਾ ਆ ਇਹ ਬੜੀ ਘਿਨਾਉਣੀ ਹਰਕਤ ਕਰਵਾਈ ਆ, ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਉਹ ਰੋਲ ਕੋਈ ਵਧੀਆ ਨਹੀਂ ਰਿਹਾ, ਜਿਹੜਾ ਉਹਨਾਂ ਨੇ ਇਹਨੂੰ ਮਿਟਾ ਕੇ ਇੱਕ ਕਿਸਮ ਦਾ ਜਿਹੜਾ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਨਾ ਕਿ ਉਹਨਾਂ ਨੇ ਕੋਈ ਫੋਰੈਂਸਿਕ ਟੀਮਾਂ ਬੁਲਾਈਆਂ ਇੱਥੇ, ਨਾ ਡੌਗ ਸਕੁਐਡ ਮੰਗਾਈ, ਨਾ ਡੰਪ ਚੁਕਾਇਆ, ਨਾ ਹਾਲੇ ਤੱਕ ਕੋਈ ਸੀਸੀਟੀਵੀ ਵਗੈਰਾ ਦੀ ਫੁਟੇਜ ਚੈੱਕ ਕਰਕੇ ਇਹ ਜਿਹੜਾ ਉਹਦੇ ਖਿਲਾਫ ਜਿਹੜਾ ਕੋਈ ਦੋਸ਼ੀਆਂ ਦੀ ਲੱਭਣ ਦੀ ਕੋਸ਼ਿਸ਼ ਹੋ ਰਹੀ ਆ। ਤੇ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਆ। ਮੈਂ ਪੂਰੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਅੰਬੇਡਕਰਾਈਟ ਲੋਕਾਂ ਨੂੰ ਸੱਦਾ ਦਿੰਦਾ ਕਿ ਆਓ ਸਾਰੇ ਇਕੱਠੇ ਹੋ ਕੇ ਇਹਦਾ ਮੂੰਹ ਤੋੜਵਾਂ ਜਵਾਬ ਦਈਏ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਾਡਾ ਜਿਹੜਾ ਉਹ ਜੀਣਾ ਮੁਹਾਲ ਹੋ ਜਾਊਗਾ ਔਰ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ।
ਜੇ ਗੱਲ ਕਰੀਏ, ਜਿਹੜੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਆ ਜਿਹੜੇ ਮਹਾਂਪੁਰਸ਼ ਆ, ਸਾਡੇ ਰਹਿਬਰ ਆ ਸਤਿਗੁਰ ਰਵਿਦਾਸ ਮਹਾਰਾਜ ਜੀ, ਉਹਨਾਂ ਨੂੰ ਵੀ ਆ ਜਿਹੜਾ ਭਗਤ ਰਵਿਦਾਸ ਦੇ ਨਾਂ ਨਾਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ।
ਦੇਖੋ, ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਗੁਰੂ ਰਵਿਦਾਸ ਜੀ ਨੂੰ ਇਹ ਭਗਤ ਕਹਿਣ। ਗੁਰੂ ਰਵਿਦਾਸ ਜੀ ਜਿਹੜਾ ਆ ਉਹ ਭਗਤੀ ਅੰਦੋਲਨ ਦੇ ਸੰਤ ਮਹਾਂਪੁਰਸ਼ ਹੋਏ ਆ, ਗੁਰੂ ਹੋਏ ਆ, ਰਹਿਬਰ ਹੋਏ ਆ। ਉਹ ਕਿਸੇ ਕੋਲ ਕੋਈ ਰਾਈਟ ਨਹੀਂ ਵੀ ਉਹਨਾਂ ਨੂੰ ਕੋਈ ਭਗਤ ਕਹੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ ਔਰ ਬੋਧੀਸਤਵ ਸਾਡੇ ਜਿਹੜੇ ਉਹ ਧਾਰਮਿਕ ਆਗੂ ਵੀ ਆ। ਜੇ ਕੋਈ ਉਹਨਾਂ ਦੇ ਸਟੈਚੂ ਦਾ ਨਿਰਾਦਰ ਕਰਦਾ ਤਾਂ ਸਮਝ ਲਓ ਪੂਰੇ ਸਮਾਜ ਦਾ, ਦੇਸ਼ ਕੌਮ ਦਾ ਜਿਹੜਾ ਉਹ ਨਿਰਾਦਰ ਕਰ ਰਿਹਾ ਆ। ਇਹਦੇ ਲਈ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੂਗਾ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਆ ਆਉਣ ਵਾਲੇ ਸਮੇਂ 'ਚ ਭਿਆਨਕ ਹੋਣਗੇ।
ਕੀ ਹੁਣ ਆਪਣੀ ਅਗਲੀ ਕਾਰਵਾਈ?
ਦੇਖੋ, ਮੈਂ ਸਾਰੀਆਂ ਅੰਬੇਡਕਰਾਈਟ ਤੇ ਗੁਰੂ ਰਵਿਦਾਸ ਨਾਮ ਲੇਵਾ ਜਥੇਬੰਦੀਆਂ ਨੂੰ ਕਾਲ ਕੀਤੀ ਆ, ਫੋਨ ਕੀਤਾ ਆ ਪੂਰੇ ਪੰਜਾਬ ਦੇ ਵਿੱਚ ਔਰ ਹੁਣ ਹੋ ਸਕਦਾ ਕਿ ਅਸੀਂ ਪੰਜਾਬ ਬੰਦ ਦੀ ਕਾਲ ਦਈਏ।
ਅੱਜ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਜਿਹੜਾ ਮਿਰਰ ਲੱਗਿਆ, ਉੱਤੇ ਕੁਝ ਲੋਕਾਂ ਨੇ ਸਲੋਗਨਸ ਵਗੈਰਾ ਲਿਖੇ ਨੇ ਤੇ ਸਾਡੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਜੋ ਵੀ ਕਾਨੂੰਨ ਮੁਤਾਬਕ ਪ੍ਰੋਸੀਡਿੰਗ ਸ਼ੁਰੂ ਕਰਤੀ ਹੈ ਤੇ ਟਰੈਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ।
ਸਰ, ਸੀਸੀਟੀਵੀ ਵੀ ਕੋਈ ਖੰਗਾਲੇ?
ਸਭ ਸਾਡੀ ਟੀਮਾਂ ਲੱਗੀਆਂ ਹੋਈਆਂ, ਅਸੀਂ ਜਲਦੀ ਟਰੈਕ ਕਰ ਸਭ ਕਾਨੂੰਨ ਮੁਤਾਬਕ ਪ੍ਰੋਸੀਡਿੰਗਸ ਸ਼ੁਰੂ ਕਰਤੀ ਹੋਈ ਹੈ, ਜਲਦੀ ਸਾਰਾ ਕੁਝ ਨੂੰ ਟਰੈਕ ਕਰ ਲਵਾਂਗੇ।
ਐਫਆਈਆਰ ਵਗੈਰਾ ਵੀ ਲਾਂਚ ਹੋਈ ਹੈ?
ਠੀਕ।